ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਲੋਕ ਸਭਾ ਚੋਣਾਂ ਨੂੰ ਲੈ ਕੇ। ਆਖਿਰਕਾਰ ਉਹ ਦਿਨ ਜਿਹੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀਗੇ, ਲੋਕ ਵੀ ਇੰਤਜ਼ਾਰ ਕਰ ਰਹੇ ਸੀਗੇ ਤੇ ਜਿਹੜੇ ਕੈਂਡੀਡੇਟ ਸੀਗੇ, ਉਮੀਦਵਾਰ ਸੀਗੇ, ਉਹ ਵੀ ਇੰਤਜ਼ਾਰ ਕਰ ਰਹੇ ਸੀਗੇ 1 ਜੂਨ ਦਾ, ਵੀ ਕਦੋਂ 1 ਜੂਨ ਆਏਗੀ ਤੇ ਵੋਟਾਂ ਪੈਣਗੀਆਂ ਤੇ ਲੋਕ ਵੀ ਜਿਹੜੇ ਆ ਆਪਣੇ ਆਪਣੇ ਪਾਰਟੀ ਦੇ ਲਈ ਵੋਟ ਪਾਉਣਗੇ, ਉਹ ਵੀ ਇੰਤਜ਼ਾਰ ਕਰ ਰਹੇ ਸੀਗੇ। ਤਸਵੀਰਾਂ ਦੇਖ ਸਕਦੇ ਹੋ, ਇਸ ਵੇਲੇ ਭੋਇਆ ਹਲਕੇ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ, ਲੋਕ ਆਪਣੀ ਆਪਣੀ ਜਿਹੜੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ ਵੋਟਾਂ ਪਾਉਣ ਦੇ ਲਈ। ਦੱਸ ਦਈਏ ਕਿ ਅੱਜ ਜਿਹੜੀ ਇਹ ਵੋਟ ਪੈ ਰਹੀ ਹੈ, ਇਹ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੀ ਕਿਸਮਤ ਹੈਗੀ ਹੈ, ਕਹਿ ਸਕਦੇ ਹਾਂ ਕਿ ਉਮੀਦਵਾਰਾਂ ਦੀ, ਅੱਜ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਏਗੀ ਤੇ 4 ਤਰੀਕ ਨੂੰ ਇਸ ਚੀਜ਼ ਦਾ ਰਿਜ਼ਲਟ ਵੀ ਆਏਗਾ ਕਿ ਕੌਣ ਇਸ ਦੇ ਵਿੱਚ ਬਾਜੀ ਮਾਰਦਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਸਕਦੇ ਹਾਂ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ। ਦੱਸ ਦਈਏ ਕਿ ਇੱਥੇ ਜਿਹੜੇ ਯੂਥ ਹੈਗੇ, ਨਵੀਆਂ ਵੋਟਾਂ ਬਣੀਆਂ, ਉਹਨਾਂ ਨੇ ਵੀ ਆਪਣੀ ਵੋਟ ਕੀਤੀ ਹੈ। ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਕਿ ਜਿਹੜਾ ਵੋਟ ਹੈ, ਇਹ ਸਾਡਾ ਅਧਿਕਾਰ ਹੀ ਨਹੀਂ, ਸਾਡਾ ਕਰਤੱਵ ਵੀ ਹੈਗਾ, ਵੋਟ ਜ਼ਰੂਰ ਪਾਣੀ ਚਾਹੀਦੀ ਹੈ, ਚਾਹੇ ਕਿਸੇ ਵੀ ਪਾਰਟੀ ਨੂੰ ਵੋਟ ਪਾਈਏ, ਪਾਣੀ ਜ਼ਰੂਰ ਚਾਹੀਦੀ ਹੈ। ਤੇ ਉੱਥੇ ਪੂਰਵ ਵਿਧਾਇਕ ਜਿਹੜੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਜੀ ਹੈਗੇ ਆ, ਉਹਨਾਂ ਨੇ ਵੀ ਵੋਟ ਆਪਣੀ ਇੱਥੇ ਕੀਤੀ ਹੈ ਤੇ ਉਹਨਾਂ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀ ਵੋਟ ਹੈਗੀ ਹੈ, ਇਹ ਸਾਡਾ ਕਰਤੱਵ ਵੀ ਹੈਗਾ ਤੇ ਅਧਿਕਾਰ ਵੀ ਹੈਗਾ ਤੇ ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ, ਸਾਰੇ ਲੋਕ ਜਿਹੜੇ ਹੈਗੇ ਨੇ ਆਪਣੇ ਆਪਣੇ ਉਮੀਦਵਾਰ ਜਿਹੜਾ ਵੀ ਉਹਨਾਂ ਨੂੰ ਚੰਗਾ ਲੱਗਦਾ, ਉਹਨੂੰ ਵੋਟ ਪਾਉਣ ਦੇ ਲਈ ਇਹ ਇੱਥੇ ਮੌਜੂਦ ਨੇ, ਖੜ੍ਹੇ ਨੇ। ਤੇ ਅੱਜ ਜਿਹੜੀ ਹੈ ਕਹਿ ਸਕਦੇ ਹਾਂ ਵੀ ਜਿਹੜੀ ਕਿਸਮਤ ਹੈਗੀ ਹੈ, ਕੈਦ ਹੋ ਜਾਏਗੀ ਮਸ਼ੀਨਾਂ ਦੇ ਵਿੱਚ ਜਿਹੜੇ ਉਮੀਦਵਾਰ ਹੈਗੇ ਤੇ 4 ਤਰੀਕ ਨੂੰ ਇਸ ਦਾ ਰਿਜ਼ਲਟ ਆਏਗਾ। ਹੁਣ ਦੇਖਣਾ ਹੈਗਾ 4 ਤਰੀਕ ਨੂੰ ਜਿਹੜੀ ਪਬਲਿਕ ਹੈ, ਲੋਕ ਹੈ, ਕਿਸ ਨੂੰ ਜਿਹੜਾ ਆਪਣਾ ਜਿਹੜਾ ਮਤ ਦਿੰਦੇ ਨੇ। ਦੋਸਤੋ, ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ ਸਾਬਕਾ ਵਿਧਾਇਕ ਜੋਗਿੰਦਰ ਪਾਲ ਨਾਲ ਤੇ ਜਿਹੜਾ ਯੂਥ ਹੈਗਾ ਆ ਨਵੀਂ ਵੋਟ ਪਾਉਣ ਵਾਲੇ, ਉਹਨਾਂ ਦਾ ਕੀ ਮੈਸੇਜ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂ ਜੀ, ਕੀ ਨਾਮ ਆਪਣਾ?
मेरा नाम सर रोहन दलोत्रा।
ਵੋਟ ਪਾਉਣ ਆਏ ਹੋ, ਪਹਿਲੇ ਵੀ ਵੋਟ ਪਾਈ ਕਿ ਜਾਂ ਪਹਿਲੀ ਵੋਟ ਹੈਗੀ ਹੈ?
नहीं सर, ये मेरा फर्स्ट टाइम था एंड मैं वेरी एक्साइटेड था वोट डालने के लिए।
क्या मैसेज देना चाहते हो युवाओं को?
मैं यूथ को भी यही मैसेज देना चाहता हूँ कि वोट डालना केवल हमारा अधिकार ही नहीं, कर्तव्य है। सो हमें किसी ना किसी पार्टी को वोट जरूर डालनी चाहिए, चाहे वो किसी भी पार्टी से रिलेटेड हो। Thank you sir.
ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ। ਮੈਂ ਅੱਜ ਪੂਰੇ ਹਿੰਦੁਸਤਾਨ ਦੇ ਨਿਵਾਸੀਆਂ ਨੂੰ, ਜਿਹੜੀ ਜਿਹੜੀ ਵੀ ਸਟੇਟ ਦੇ ਵਿੱਚ ਅੱਜ ਪਾਰਲੀਮੈਂਟ ਦੇ ਵੋਟ ਪੈ ਰਹੇ ਆ, ਮੇਰੀ ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਵੋਟ ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਕਿਹਨੂੰ ਪਾਉਣਾ, ਕਿਹਨੂੰ ਨਹੀਂ ਪਾਉਣਾ, ਲੇਕਿਨ ਵੋਟ ਦਾ ਜਿਹੜਾ, ਐਵੇਂ ਨਹੀਂ ਸਿਆਣਿਆਂ ਕਿਹਾ, ਮਤ ਦਾ ਦਾਨ, ਮਤ ਦਾ ਦਾਨ ਜਿਹੜਾ ਹੈ, ਇਹ ਬਿਲਕੁਲ ਸਹੀ ਕਰਨਾ ਚਾਹੀਦਾ ਹੈ। ਔਰ ਆਪ ਬੰਦੇ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਮਤ ਦਾ ਦਾਨ ਜਿਹਨੂੰ ਕੀਤਾ ਹੈ, ਉਹ ਬੰਦਾ ਕਿੱਦਾਂ ਦਾ ਹੈ। ਇਸ ਕਰਕੇ ਸਾਰਿਆਂ ਨੂੰ ਵੋਟ ਪਾਉਣਾ ਚਾਹੀਦਾ ਹੈ। ਔਰ ਵੋਟ ਨਾਲ ਹੀ ਦੇਸ਼ ਚੱਲਦਾ, ਵੋਟ ਨਾਲ ਹੀ ਸੂਬਾ ਚੱਲਦਾ, ਪਿੰਡ ਚੱਲਦਾ, ਵੋਟ ਨਾਲ ਹੀ ਤਰੱਕੀ ਹੁੰਦੀ ਹੈ। ਬਹੁਤ ਬਹੁਤ ਸਾਰੇ ਲੋਕਾਂ ਦਾ ਮੇਰੇ ਵੱਲੋਂ ਧੰਨਵਾਦ। ਜੈ ਹਿੰਦ।